ਤੇਰੇ ਜਿਹੇ ਨੂੰ ਮਨੀ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਮੈਂ ਟਿੱਚ ਨਾ ਜਾਣਦੀ, ਵੇ ਤੇਰਾ ਤੇਰਾ ਬਣ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਗੋਪੀ ਸ਼ੋਕਰ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ, ਜੋ ਕਿ ਆਪਣੀ ਫੈਮਿਲੀ ਨਾਲ ਫਨੀ ਵੀਡੀਓਜ਼ ਬਣਾ ਕੇ ਸਾਰਿਆਂ ਨੂੰ ਖੂਬ ਹਸਾਉਂਦੇ ਨੇ ਅਤੇ ਲੋਕ ਇਹਨਾਂ ਦੀਆਂ ਵੀਡੀਓਜ਼ ਦੇਖਣਾ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਗੋਪੀ ਸ਼ੋਕਰ ਦਾ ਕੁਝ ਦਿਨ ਪਹਿਲਾਂ ਹੀ ਵਿਆਹ ਹੋ ਚੁੱਕਿਆ ਹੈ। ਫਾਈਨਲੀ ਉਹ ਵਿਆਹ ਦੇ ਬੰਧਨ ਵਿੱਚ ਬੱਝ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਗੋਪੀ ਸ਼ੋਕਰ ਦੇ ਵਿਆਹ ਤੋਂ ਮਗਰੋਂ ਉਹਨੂੰ ਅਤੇ ਉਹਦੀ ਵਾਈਫ ਨੂੰ ਵਧਾਈਆਂ ਦੇ ਲਈ ਮਹੰਤ ਆਉਂਦੇ ਪਏ ਨੇ ਅਤੇ ਜਿਨ੍ਹਾਂ ਵਿੱਚੋਂ ਕੁਝ ਵੀਡੀਓਜ਼ ਗੋਪੀ ਸ਼ੋਕਰ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਸਾਰਿਆਂ ਨਾਲ ਸ਼ੇਅਰ ਕੀਤੀਆਂ ਨੇ। ਇਸ ਵੀਡੀਓ ਵਿੱਚ ਗੋਪੀ ਸ਼ੋਕਰ ਦੀ ਵਾਈਫ ਨੇ ਜੀਨ ਟੌਪ ਪਾਇਆ ਹੋਇਆ ਹੈ ਅਤੇ ਸਿਰ ਉੱਤੇ ਦੁਪੱਟਾ ਲਿਆ ਹੋਇਆ ਹੈ। ਇਸ ਚੀਜ਼ ਨੂੰ ਲੈ ਕੇ ਗੋਪੀ ਸ਼ੋਕਰ ਨੂੰ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਦੇ ਪਏ ਨੇ ਕਿ ਤੇਰੀ ਵਾਈਫ ਨੇ ਸੂਟ ਨਹੀਂ ਪਾਇਆ ਹੋਇਆ। ਤੁਹਾਨੂੰ ਦੱਸ ਦਈਏ ਕਿ ਗੋਪੀ ਸ਼ੋਕਰ ਦੀ ਵਾਈਫ ਫੋਰਨ ਤੋਂ ਆਈ ਹੋਈ ਹੈ ਅਤੇ ਗੋਪੀ ਸ਼ੋਕਰ ਦੀ ਵਾਈਫ ਨੂੰ ਪੰਜਾਬ ਦੇ ਰੀਤੀ ਰਿਵਾਜ਼ਾਂ ਦਾ ਘੱਟ ਹੀ ਪਤਾ ਹੈ। ਬਾਕੀ ਤੁਸੀਂ ਕਮੈਂਟ ਕਰਕੇ ਗੋਪੀ ਸ਼ੋਕਰ ਤੇ ਉਹਦੀ ਵਾਈਫ ਨੂੰ ਵਧਾਈਆਂ ਜ਼ਰੂਰ ਦੇਣਾ। ਬਣੇ ਰਹਿਣਾ ਸਾਡੇ ਚੈਨਲ ਦੇ ਨਾਲ। ਧੰਨਵਾਦ।
ਮਿਲੀਆਂ ਹੁਣ ਲੇਖ ਲਕੀਰਾਂ ਮਿਲੀਆਂ।